ਤਾਂ ਉਧਰ ਖੰਨਾ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਵਿੱਚ ਆਈਜੀ ਲੁਧਿਆਣਾ ਰੇਂਜ ਨੀਲਾਂਬਰੀ ਜਗਦਲੇ ਨੇ ਕਿਹਾ ਹੈ ਕਿ ਖੰਨਾ ਪੁਲਿਸ ਦੇ ਨੇ ਐਸਐਸਪੀ ਡਾਕਟਰ ਜੋਤੀ ਯਾਦਵ ਦੀ ਅਗਵਾਈ ਹੇਠ ਪੰਜ ਡੀਐਸਪੀ, ਸੱਤ ਐਸਐਚਓ ਅਤੇ ਡੇਢ ਸੌ ਪੁਲਿਸ ਕਰਮਚਾਰੀਆਂ ਵਾਲੀਆਂ ਤੇਰਾਂ ਟੀਮਾਂ ਬਣਾਈਆਂ ਨੇ। ਪੁਲਿਸ ਨੇ ਦੁਰਾਹਾ ਦੇ ਬਿੱਲਾਂ ਵਾਲੀ ਛਪੜੀ, ਖੰਨਾ, ਸਮਰਾਲਾ, ਰਾਮਪੁਰ ਨੂੰ ਨਸ਼ਿਆਂ ਦੇ ਹੌਟ ਸਪੌਟ ਵਜੋਂ ਚੁਣਿਆ। ਇਸ ਕਾਰਵਾਈ ਦੌਰਾਨ ਪੰਜਾਹ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਹੈ, ਜਦੋਂ ਕਿ ਪੈਂਤੀ ਵਾਹਨਾਂ ਦੀ ਵੀ ਜਾਂਚ ਕੀਤੀ ਹੈ। ਉਹਨਾਂ ਦੱਸਿਆ ਕਿ ਇਸ ਕਾਰਵਾਈ ਦੌਰਾਨ ਚੌਦਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਛੇ ਮਾਮਲੇ ਦਰਜ ਕੀਤੇ ਨੇ। ਦੋਤੀ ਮੁਲਜ਼ਮਾਂ ਦੇ ਕੋਲ ਚਾਲੀ ਗ੍ਰਾਮ ਹੈਰੋਇਨ ਅਤੇ ਡੇਢ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ ਤੇ ਪੁਲਿਸ ਕਾਰਵਾਈ ਦੌਰਾਨ ਹੋਰ ਵੀ ਫੜੇ ਗਏ ਨੇ। ਹੈਰੋਇਨ ਸਮੇਤ ਫੜੇ ਗਏ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ, ਜਦੋਂ ਕਿ ਅਫੀਮ ਸਮੇਤ ਫੜਿਆ ਗਿਆ ਮੁਲਜ਼ਮ ਮੋਹਾਲੀ ਤੋਂ ਅਫੀਮ ਲਿਆਉਂਦਾ ਸੀ। ਤਾਂ ਡੀਆਈਜੀ ਨੇ ਕਿਹਾ ਕਿ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਉੱਥੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਨਾਂ ਕਿਸੇ ਡਰ ਤੇ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦੇਣ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇਗਾ। ਸੋ ਪੁਲਿਸ ਦੇ ਵੱਲੋਂ ਜਨਸੰਪਰਕ ਮੁਹਿੰਮ ਵੀ ਚਲਾਈ ਜਾਵੇਗੀ, ਜਿਸ ਦੇ ਨਾਲ ਸਕੂਲਾਂ ਤੇ ਕਾਲਜਾਂ ਦਾ ਦੌਰਾ ਕਰਕੇ ਨੌਜਵਾਨਾਂ ਦੇ ਨਾਲ ਸੰਪਰਕ ਕਰਕੇ ਨਸ਼ਾ ਤਸਕਰਾਂ ਨੂੰ ਫੜਿਆ ਜਾਵੇਗਾ। ਇਸ ਵਾਰ ਪੁਲਿਸ ਦੇ ਵੱਲੋਂ ਕੀਤੇ ਗਏ ਆਪਰੇਸ਼ਨ ਦੌਰਾਨ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਜਾਵੇਗਾ ਤੇ ਪੰਜਾਬ ਪੁਲਿਸ ਹੈ ਜਿਹੜੇ ਕਿ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਹੈਗੇ, ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ, ਉਹਨਾਂ ਨੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ। ਤੇ ਉਸ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇੱਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ। ਇਹਦੇ ਮੁਤਾਬਿਕ ਲੁਧਿਆਣਾ ਰੇਂਜ ਦੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈ। ਉਹਦੇ ਤਹਿਤ ਹੀ ਖੰਨਾ ਵਿਖੇ ਤਿੰਨ ਥਾਵਾਂ ਤੇ, ਪਾਇਲ ਅ, ਵਿਖੇ, ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ ਤਿੰਨ ਥਾਵਾਂ ਤੇ ਕੈਸੋ ਆਪਰੇਸ਼ਨ ਆਪਾਂ ਚਲਾਏ ਹੈ। ਇਹਦੇ ਵਿੱਚ ਪੰਜ ਡੀਐਸਪੀ, ਸੱਤ ਐਸਐਚਓ ਤੇ ਡੇਢ ਸੌ ਪੁਲਿਸ ਪਰਸਨਲ ਜਿਹੜੇ ਹੈਗੇ ਇਹ ਸ਼ਾਮਿਲ ਹੋਏ ਹੈ। ਇਹਨਾਂ ਨੂੰ ਅਸੀਂ ਤੇਰਾਂ ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇੰਚਾਰਜਸ ਜਿਹੜੇ ਹੈਗੇ, ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ। ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ, ਬਿੱਲਾ ਦੀ ਛਪੜੀ, ਸਮਰਾਲਾ ਅ, ਅਤੇ ਜਿਹੜੀ ਹੈਗੀ ਹੈ ਇਹ ਦੋਰਾਹਾ ਤੇ ਪਿੰਡ ਰਾਮਪੁਰ, ਇੱਥੇ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਸੀਗੇ। ਇੱਥੇ ਇਹਨਾਂ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕੰਸਰਨ ਡੀਐਸਪੀਜ਼ ਨੂੰ ਡੀਐਸਪੀਜ਼ ਨੇ ਇਹਨਾਂ ਆਪਰੇਸ਼ਨਸ ਨੂੰ ਲੀਡ ਕੀਤਾ। ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸਾਡੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਯਾਦਵ, ਉਹਨਾਂ ਨੇ, ਤੇ ਉਹਨਾਂ ਦੇ ਨੇਤਰਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ। ਤੇ ਇਸ ਤੋਂ ਬਾਅਦ ਟੋਟਲ ਪੰਜਾਹ ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ, ਪੈਂਤੀ ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ ਚੌਦਾਂ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਦੇ ਵਿੱਚ ਛੇ ਐਫ ਆਈ ਆਰਸ ਜਿਹੜੀ ਹੈਗੀ ਹੈ ਚੌਦਾਂ ਗ੍ਰਿਫਤਾਰ ਬੰਦਿਆਂ ਤੇ ਦਰਜ ਹੋ ਰਹੀ ਹੈ। ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਚਾਲੀ ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ। ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ, ਇਹ ਹੈਬਿਚੁਅਲ ਆਫੈਂਡਰਸ ਹੈ, ਰਿਪੀਟ ਆਫੈਂਡਰਸ ਹੈ। ਇਹਨਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ। ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ